ਜੀ ਵੀਹ ਰੁਪਏ ਫੁੱਟ ਫਰੈਸ਼ ਸਟਾਕ, ਵੀਹ ਰੁਪਏ ਫੁੱਟ ਦੇ ਰਿਹਾ ਜੀ।
ਬਾਈ ਜੀ ਪੰਜਾਹ ਰੁਪਏ ਫੁੱਟ, ਪੰਤਾਲੀ ਰੁਪਏ ਫੁੱਟ ਬਾਜ਼ਾਰ ਦਾ ਰੇਟ, ਐਦਾਂ ਤੁਸੀਂ ਵੀਹ ਰੁਪਏ 'ਚ
ਵੀਹ ਰੁਪਏ ਫੁੱਟ ਭਾਜੀ, ਦੋ ਬਾਈ ਚਾਰ ਤੀਹ ਰੁਪਏ ਫੁੱਟ ਕਰਤੀ।
ਆਨ ਹੋ ਗਿਆ। ਦੇਖੋ ਦੋ ਬਾਈ ਚਾਰ ਕੋਈ ਅੱਸੀ ਰੁਪਏ ਫੁੱਟ, ਕੋਈ ਨੱਬੇ ਰੁਪਏ, ਕੋਈ ਸੌ ਰੁਪਏ। ਗੋਰਾ ਟਾਇਲ ਨੇ ਕਰਤੀ ਤੀਹ ਰੁਪਏ ਫੁੱਟ।
ਬਟਾਲਾ, ਆ ਲਓ ਜੀ, ਬਟਾਲਾ ਚੱਲੀ ਆ ਇਹ ਵਾਲੀ।
ਪਠਾਨਕੋਟ ਜੀ।
ਪਠਾਨਕੋਟ
ਤੇਰੀ ਗੱਡੀ ਸੰਗਰੂਰ ਚੱਲੀ ਆ ਇਹ ਵਾਲੀ।
ਪਠਾਨਕੋਟ ਜੀ।
ਪਠਾਨਕੋਟ ਲੈ ਗਿਆ ਜੀ ਸਾਰਾ ਪੰਜਾਬ ਲੁੱਟ ਕੇ ਆ ਲੈ ਗਿਆ, ਕਰਤਾ ਤੀਹ ਰੁਪਏ ਫੁੱਟ, ਦੋ ਬਾਈ ਚਾਰ ਫਰੈਸ਼ ਸਟਾਕ, ਆਪਦੀ ਮਨ ਮਰਜ਼ੀ ਦਾ ਰੰਗ ਲੈ ਜਾਓ ਚੱਕਾ।
ਸੱਤ ਦਿਨ ਰਹਿ ਗਏ ਆ, ਲੋਕੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜੰਮੂ ਕਸ਼ਮੀਰ ਦੂਰੋਂ ਦੂਰੋਂ ਆ ਗਏ ਆ। ਦੇਖੋ ਗੱਡੀਆਂ ਭਰੀ ਜਾਂਦੀਆਂ। ਅੱਜ ਕਹਿੰਦੇ ਵੀ ਗੋਰਾ ਟਾਇਲ ਸਾਰਾ ਹੀ ਚੱਕ ਲੈਣਾ, ਖਾਲੀ ਹੋ ਜਾਣਾ। ਇਸ ਵੇਲੇ ਪੂਰੇ ਪੰਜਾਬ 'ਚ ਉੱਠੀ ਇੱਕੋ ਹੀ ਆਵਾਜ਼, ਗੋਰਾ ਟਾਇਲ, ਗੋਰਾ ਟਾਇਲ, ਗੋਰਾ ਟਾਇਲ। ਹੁਣ ਆਪਣੇ ਕੱਚੇ ਘਰ ਕਰ ਲਓ ਪੱਕੇ, ਆਪਣੇ ਛੋਟੇ ਘਰ ਹੋਟਲਾਂ ਵਰਗੇ ਬਣਾ ਲਓ, ਕਿਉਂਕਿ Gora Tiles Rampura Phul ਨੇ ਲਾਤੀ ਵਿਸਾਖੀ ਤੱਕ ਬਹੁਤ ਵੱਡੀ ਸੇਲ, ਜਿੱਥੇ ਤੁਹਾਨੂੰ ਲੱਖਾਂ ਰੁਪਈਆਂ ਦੀਆਂ ਟਾਈਲਾਂ ਸਿਰਫ ਹਜ਼ਾਰਾਂ ਰੁਪਏ ਚ ਮਿਲਣੀਆਂ। ਸਿਰਫ ਤੁਹਾਡੇ ਕੋਲ ਛੇ ਸੱਤ ਦਿਨ ਰਹਿ ਗਏ ਬਾਕੀ। ਹੁਣ ਬਾਜ਼ਾਰਾਂ 'ਚ ਜੋ ਹੁੰਦੀਆਂ ਲੁੱਟਾਂ ਬੰਦ ਕਰ ਲਓ, ਹੁਣ ਆਪਣੇ ਕੱਚੇ ਘਰ ਪੱਕੇ ਕਰ ਲਓ। ਮੈਂ ਹੁਣ ਜਾ ਰਿਹਾ ਗੋਰਾ ਟਾਇਲ ਤੇ, ਤੁਹਾਡੇ ਕਰੂੰਗਾ ਵੱਡੇ ਫਾਇਦੇ। ਰੇਟ ਸੁਣ ਲਿਓ, ਕੱਲੀ ਕੱਲੀ ਟਾਇਲ ਦੇ ਵੱਡੇ ਫਾਇਦੇ ਕਰਾਂਗੇ। ਆ ਜਾਓ ਬਈ, ਕਿਉਂਕਿ ਹੁਣ ਤੁਹਾਡੇ ਕੋਲ ਸਿਰਫ ਇੱਕੋ ਹੀ ਤੇ ਆਖਰੀ ਮੌਕਾ ਬਚਿਆ ਜਿੱਥੇ ਤੁਹਾਡੇ ਲੱਖਾਂ ਰੁਪਏ ਬਚ ਜਾਣੇ ਆ। ਤੁਹਾਡੇ ਘਰ ਦੇ ਕਮਰੇ, ਬਾਥਰੂਮ, ਰਸੋਈਆਂ ਸ਼ੀਸ਼ੇ ਵਾਂਗ ਬਣਨੀਆਂ। ਲੋਕਾਂ ਨੇ ਟਰੱਕ ਭਰ ਲਏ, ਗੱਡੀਆਂ ਭਰ ਲਈਆਂ। ਤੁਸੀਂ ਹੁਣ ਪਿੱਛੇ ਨਾ ਰਹੋ, ਆ ਜਾਓ ਬਈ। ਤਾਂ ਲਓ ਵੀ ਤੁਸੀਂ ਆ ਚਾਰੇ ਪਾਸੇ ਦੇਖ ਲਓ ਵੀ ਮਾਹੌਲ ਕਿੱਦਾਂ ਦਾ ਬਣਿਆ, ਮਾਰੋ ਮਾਰ ਲੱਗੀ ਪਈ ਆ। ਸੱਤ ਦਿਨ ਰਹਿ ਗਏ ਆ, ਲੋਕੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜੰਮੂ ਕਸ਼ਮੀਰ ਦੂਰੋਂ ਦੂਰੋਂ ਆ ਗਏ ਆ। ਦੇਖੋ ਗੱਡੀਆਂ ਭਰੀ ਜਾਂਦੀਆਂ। ਅੱਜ ਕਹਿੰਦੇ ਵੀ ਗੋਰਾ ਟਾਇਲ ਸਾਰਾ ਹੀ ਚੱਕ ਲੈਣਾ, ਖਾਲੀ ਹੋ ਜਾਣਾ। ਭਾਜੀ ਐਡੀ ਮਾਰੋ ਮਾਰ ਲੱਗੀ ਪਈ ਆ।
ਭਾਜੀ ਵੀਹ ਰੁਪਏ ਫੁੱਟ ਫਰੈਸ਼ ਸਟਾਕ, ਵੀਹ ਰੁਪਏ ਫੁੱਟ ਦੇ ਰਿਹਾ ਜੀ।
ਬਾਈ ਜੀ ਪੰਜਾਹ ਰੁਪਏ ਫੁੱਟ, ਪੰਤਾਲੀ ਰੁਪਏ ਫੁੱਟ ਬਾਜ਼ਾਰ ਦਾ ਰੇਟ, ਐਦਾਂ ਤੁਸੀਂ ਵੀਹ ਰੁਪਏ 'ਚ
ਵੀਹ ਰੁਪਏ ਫੁੱਟ ਭਾਜੀ, ਦੋ ਬਾਈ ਚਾਰ ਤੀਹ ਰੁਪਏ ਫੁੱਟ ਕਰਤੀ। ਆ ਲਓ ਤੀਹ ਰੁਪਏ ਫੁੱਟ ਲੈ ਗਏ ਗੱਡੀਆਂ ਭਰ ਭਰ ਕੇ। ਤੁਸੀਂ ਕਿੱਧਰ ਰਹਿ ਗਏ ਸਰ?
ਮੈਂ ਤਾਂ ਹੈਰਾਨ ਹੋ ਗਿਆ। ਦੇਖੋ ਦੋ ਬਾਈ ਚਾਰ ਕੋਈ ਅੱਸੀ ਰੁਪਏ ਫੁੱਟ, ਕੋਈ ਨੱਬੇ ਰੁਪਏ, ਕੋਈ ਸੌ ਰੁਪਏ। ਗੋਰਾ ਟਾਇਲ ਨੇ ਕਰਤੀ ਤੀਹ ਰੁਪਏ ਫੁੱਟ। ਆਹ ਦੇਖ ਲਓ ਸਾਰੀਆਂ ਗੱਡੀਆਂ ਭਰੀ ਜਾਂਦੀਆਂ। ਉਹਦਾ ਜੱਟ ਜ਼ਿਮੀਂਦਾਰ ਆਪਣਾ ਟਰੈਕਟਰ ਟਰਾਲੀ ਲੈ ਕੇ ਕਹਿੰਦੇ ਵੀ ਟਰਾਲੀ ਭਰ ਕੇ ਲੈ ਜਾਣੀ ਆ। ਬਾਈ ਜੀ ਜਾ ਕਿੱਥੇ ਕਿੱਥੇ ਰਹੀਆਂ ਇਹ?
ਪੁੱਛ ਲੈਨੇ ਕਿਹੜੀ ਜਗ੍ਹਾ ਚੱਲੀ ਹੈ ਜੀ? ਬਟਾਲਾ। ਆ ਲਓ ਜੀ, ਬਟਾਲਾ ਚੱਲੀ ਹੈ ਇਹ ਵਾਲੀ।
ਪਠਾਨਕੋਟ ਜੀ।
ਪਠਾਨਕੋਟ
ਤੇਰੀ ਗੱਡੀ ਸੰਗਰੂਰ ਚੱਲੀ ਹੈ ਇਹ ਵਾਲੀ।
ਪਠਾਨਕੋਟ ਜੀ।
ਪਠਾਨਕੋਟ ਲੈ ਗਿਆ ਜੀ ਸਾਰਾ ਪੰਜਾਬ ਲੁੱਟ ਕੇ ਆ ਲੈ ਗਿਆ, ਕਰਤਾ ਤੀਹ ਰੁਪਏ ਫੁੱਟ, ਦੋ ਬਾਈ ਚਾਰ ਫਰੈਸ਼ ਸਟਾਕ, ਆਪਦੀ ਮਨ ਮਰਜ਼ੀ ਦਾ ਰੰਗ ਲੈ ਜਾਓ ਚੱਕ ਕੇ ਜੀ।
ਦੇਖੋ ਵੀ ਜਿਨ੍ਹਾਂ ਦੇ ਹੋਟਲ ਬਣ ਰਹੇ ਆ, ਪੀਜ਼ੀਆਂ ਬਣ ਰਹੀਆਂ, ਜਿਨ੍ਹਾਂ ਦੇ ਘਰ ਬਣ ਰਹੇ, ਛੇਤੀ ਆ ਜਾਓ। ਘਰ ਭਾਵੇਂ ਤੁਹਾਡਾ ਦੋ ਮਹੀਨੇ 'ਚ ਰੈਡੀ ਹੋਣਾ, ਪੰਜ ਮਹੀਨੇ ਬਾਅਦ ਰੈਡੀ ਹੋਣਾ, ਪਰ ਸਟਾਕ ਹੁਣ ਲੈ ਜਾਓ। ਜੇ ਹੁਣੇ ਆ ਗਏ ਤੁਹਾਡੇ ਲੱਖਾਂ ਰੁਪਏ ਬਚਣੇ। ਬਾਈ ਜੀ, ਹੋਰ ਵੀ ਫਾਇਦੇ ਕਰੋ।
ਭਾਜੀ ਬੱਤੀ ਚੌਂਹਠ ਪੈਂਤੀ ਰੁਪਏ ਫੁੱਟ ਜੀ,
ਬਾਈ ਜੀ, ਬੱਤੀ ਚੌਂਹਠ ਕਹਿ ਰਹੇ ਹੋ ਤੁਸੀਂ?
ਪੈਂਤੀ ਰੁਪਏ ਫੁੱਟ ਜੀ, ਬੱਤੀ ਚੌਂਹਠ
ਇੱਕ ਸੌ ਪੱਚੀ ਰੁਪਏ, ਇੱਕ ਸੌ ਪੈਂਤੀ ਰੁਪਏ ਫੁੱਟ ਤੋਂ ਬਾਜ਼ਾਰ 'ਚ ਕੋਈ ਦਿੰਦਾ ਨਹੀਂ, ਪਰ ਲੈ ਜਾਓ ਪੈਂਤੀ ਰੁਪਏ ਦੇ ਵਿੱਚ।
ਪੈਂਤੀ ਰੁਪਏ ਫੁੱਟ।
ਹਰ ਘਰ ਦੀ ਸ਼ਾਨ ਬਣ ਗਿਆ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਚੱਕ ਲਓ ਜੀ, ਸਾਰੇ ਹੀ ਪਾਸੇ ਸਟਾਕ ਕਲੀਅਰ ਕਰ ਦੇਣਾ ਅੱਜ ਸੱਤਾਂ ਦਿਨਾਂ 'ਚ।
ਸਟਾਕ ਕਲੀਅਰ ਕਰ ਦੇਣਾ। ਦੇਖੋ ਪੈਂਤੀ ਰੁਪਏ ਫੁੱਟ ਦਾ ਸਟਾਕ ਦੇਖੋ, ਬੱਤੀ ਚੌਂਹਠ ਦਾ ਵੱਡਾ ਸਾਈਜ਼ ਜੀ। ਇੱਧਰ ਦੋ ਬਾਈ ਚਾਰ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ, ਮਨਪਸੰਦ ਦੇ ਰੰਗ ਜੀ, ਮਨਪਸੰਦ ਦਾ ਰੰਗ
ਦੇਖੋ, ਰੰਗ ਸਾਰੇ ਦੇ ਰਹੇ ਆ, ਡਿਜ਼ਾਈਨ ਸਾਰੇ ਦੇ ਰਹੇ ਆ, ਰੇਟ ਇੱਕ ਕਰਤਾ ਤੀਹ ਰੁਪਏ ਫੁੱਟ। ਉਧਰ ਵੀ ਤੁਸੀਂ ਦੇਖ ਲਓ, ਸਾਰਾ ਸਟਾਕ ਸੱਤ ਦਿਨ ਦੇ ਵਿੱਚ ਖਾਲੀ ਕਰ ਦੇਣਾ। ਛੇਤੀ ਛੇਤੀ ਆ ਜਾਓ। ਬਾਰ-ਬਾਰ ਕਹਿੰਦੇ ਆ, Gora Tiles Rampura Phul ਤੇ ਇਹ ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਦੇ ਰਹੇ ਆ, ਸੌ ਪਰਸੈਂਟ ਪ੍ਰੀਮੀਅਮ।
ਸੌ ਪਰਸੈਂਟ ਪ੍ਰੀਮੀਅਮ ਦੇ ਰਹੇ ਆ ਜੀ। ਡਿਜ਼ਾਈਨ ਵੀ ਬਹੁਤ ਸਾਰੇ ਪਏ ਆ, ਸਟਾਕ ਵੀ ਐਦਾਂ ਨਹੀਂ ਹੋਊਗਾ ਵੀ ਕਿਸੇ ਦਾ ਪੰਜ ਸੌ ਫੁੱਟ ਆ ਜਾਂ ਸੱਤ ਸੌ ਫੁੱਟ ਆ, ਮਨ ਮਰਜ਼ੀ ਦਾ ਚਾਹੇ ਦਸ ਹਜ਼ਾਰ ਫੁੱਟ ਮਾਲ ਲੈ ਜਾਓ, ਇੱਕੇ ਨਾਲ ਦਾ ਦੋ ਬਾਈ ਚਾਰ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਬਈ ਲੋਕਾਂ ਨੇ ਇਸ ਵੇਲੇ ਆਪਣੇ ਵਿਆਹ ਸ਼ਾਦੀਆਂ ਰਿਸ਼ਤੇਦਾਰੀਆਂ ਸਾਰੀਆਂ ਹੀ ਛੱਡਤੀਆਂ, ਕਹਿੰਦੇ ਵੀ ਗੋਰਾ ਟਾਇਲ ਤੇ ਚੱਲ ਜਾਓ ਛੇਤੀ ਛੇਤੀ। ਆ ਦੇਖੋ, ਭਰ ਭਰ ਗੱਡੀਆਂ ਲਈ ਜਾਂਦੇ ਆ, ਤੁਸੀਂ ਪਿੱਛੇ ਨਾ ਰਹਿ ਜਿਓ। ਲੱਖਾਂ ਰੁਪਏ ਬਚਾ ਰਹੇ ਆ ਤੁਹਾਡੇ, ਲੱਖਾਂ ਰੁਪਏ। ਛੋਟੇ ਘਰ ਆ, ਵੱਡੇ ਘਰ ਆ, ਹੋਟਲ ਆ, ਪੀਜੀ ਆ, ਜੋ ਮਰਜ਼ੀ ਬਣਾ ਰਹੇ ਹੋ, ਆ ਜਾਓ, ਲੈ ਜਾਓ। ਸੱਤ ਦਿਨ ਵਿਸਾਖੀ ਤੱਕ ਵੱਡੀ ਸੇਲ ਆ, ਵਿਸਾਖੀ ਤੋਂ ਬਾਅਦ ਫੇਰ ਸਾਨੂੰ ਕਿਹੋ ਨਾ, ਉਦੋਂ ਪਹਿਲਾਂ ਪਹਿਲਾਂ ਲੈ ਜਾਓ ਸਾਰਾ ਸਟਾਕ।
ਕਰਤਾ ਕਲੀਅਰ ਜੀ, ਕਰਤਾ ਕਲੀਅਰ। ਦਿਨ ਰਹਿ ਗਏ ਸੱਤ, ਜਲਦੀ ਜਲਦੀ ਆ ਜਾਓ Gora Tiles ਸਟੋਰ Rampura Phul.
ਭਾਜੀ ਦੱਸ ਤਾਂ ਦਿਓ ਆਉਣਾ ਕਿੱਥੇ ਤੇ ਕਿੱਦਾਂ ਆਉਣਾ, ਕੋਈ ਸਮਝਾ ਦਿਓ ਐਡਰੈਸ।
ਭਾਜੀ ਗੂਗਲ ਤੇ ਸਰਚ ਕਰੋ ਜੀ, ਗੂਗਲ ਤੇ ਸਰਚ ਕਰੋ Gora Tiles ਸਟੋਰ, ਗੂਗਲ ਆਪਦੇ ਆਪ ਲੈ ਕੇ ਆਊਗਾ ਤੁਹਾਨੂੰ ਇੱਥੇ ਜੀ।
ਚਲੋ ਜੀ, ਆ ਜਾਓ, ਆ ਜਾਓ, ਛੇਤੀ ਆ ਜਾਓ। ਪੰਜਾਹ ਰੁਪਏ ਫੁੱਟ ਵਾਲੀ ਵੀਹ ਰੁਪਏ ਫੁੱਟ, ਸੌ ਰੁਪਏ ਫੁੱਟ ਵਾਲੀ ਤੀਹ ਰੁਪਏ ਫੁੱਟ, ਡੇਢ ਸੌ ਸਵਾ ਸੌ ਰੁਪਏ ਫੁੱਟ 'ਚ ਵਿਕਣ ਵਾਲੀ ਟਾਇਲ ਕਰਤੀ ਸਿਰਫ ਪੈਂਤੀ ਰੁਪਏ ਫੁੱਟ। ਲੈ ਜਾਓ, ਲਾਂਭਾ ਨਾ ਦਿਓ।
ਭਾਜੀ ਤੀਹ ਰੁਪਏ ਪੈਂਤੀ ਨਹੀਂ, ਤੀਹ ਰੁਪਏ ਦੋ ਬਾਈ ਚਾਰ।
ਨਹੀਂ, ਬੱਤੀ ਬਾਈ ਚੌਂਹਠ ਦਾ ਪੈਂਤੀ ਆਣਾ ਜੀ।
ਹਾਂਜੀ ਹਾਂਜੀ, ਬੱਤੀ ਚੌਂਹਠ ਪੈਂਤੀ ਰੁਪਏ ਜੀ, ਵੱਡਾ ਸਾਈਜ਼
ਸੋ ਦੋ ਬਾਈ ਚਾਰ ਚ ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਪ੍ਰੀਮੀਅਮ ਕੁਆਲਿਟੀਆਂ, ਹਰ ਕਿਸੇ ਦੇ ਘਰ ਤੇ ਲਿਖਤਾ, ਹਰ ਦੀਆਂ ਕੰਧਾਂ ਤੇ ਲਿਖਤਾ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਤੁਹਾਡੇ ਕਮਰੇ ਹੋਟਲਾਂ ਵਰਗੇ ਬਣ ਜਾਣੇ ਆ, ਬਾਥਰੂਮ, ਰਸੋਈਆਂ, ਛੱਤਾਂ, ਪਾਰਕਿੰਗਾਂ ਦੀਆਂ ਟਾਈਲਾਂ ਤੇ ਬਹੁਤ ਵੱਡੀਆਂ ਆਫਰਾਂ ਚੱਲ ਰਹੀਆਂ। ਛੇਤੀ ਪਹੁੰਚੋ, ਰਾਮਪੁਰਾ ਫੂਲ ਹੋਣਾ ਗੋਰਾ ਟਾਇਲ ਤੇ। ਵੱਡੇ ਫਾਇਦੇ, ਇੱਕੋ ਹੀ ਨਾਮ ਗੋਰਾ ਟਾਇਲ।
ਗੋਰਾ ਟਾਇਲ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul, Gora Tile.